Congratulation Navjot Singh, ਅੱਜ ਤੁਹਾਡਾ ਟੀਅਰ ਹੈ, ਤੁਹਾਡੇ ਓਵਰਆਲ ਛੇ ਪੁਆਇੰਟ ਪੰਜ ਬੈਂਡ ਸਕੋਰ ਆਇਆ ਹੈ।
ਬਹੁਤ ਬਹੁਤ thanks ma'am.
ਕਿਵੇਂ ਦਾ ਲੱਗ ਰਿਹਾ?
ਮੈਮ, ਬਹੁਤ ਵਧੀਆ ਲੱਗ ਰਿਹਾ ਤੇ ਪਹਿਲਾਂ ਡਰ ਸੀਗਾ ਵੀ ਰਾਈਟਿੰਗ ਚੋਂ ਮਾਰਕਸ ਘੱਟ ਹੋਣਗੇ, ਪਰ ਟੀਚਰਸ ਦੀ ਵੀ ਮਿਹਨਤ ਸਦਕਾ ਮੈਂ ਇੰਨੇ ਵਧੀਆ ਬੈਂਡ ਸਕੋਰ ਪ੍ਰਾਪਤ ਕੀਤੇ ਆ।
ਤੇ ਕਿਹੜੇ ਮੋਡਿਊਲ ਦੇ ਵਿੱਚ ਤੁਹਾਨੂੰ ਡਿਫਿਕਲਟੀਜ਼ ਜ਼ਿਆਦਾ ਫੇਸ ਹੁੰਦੀਆਂ ਸੀ ਤੇ ਤੁਸੀਂ ਉਹਨੂੰ ਕਿਵੇਂ ਇੰਪਰੂਵ ਕੀਤਾ?
ਮੈਮ, ਰੀਡਿੰਗ ਰੀਡਿੰਗ ਦੇ ਵਿੱਚ ਉਰੇ ਮੈਨੂੰ ਬਹੁਤ ਡਿਫਿਕਲਟੀਜ਼ ਹੁੰਦੀਆਂ ਸੀ, ਬਟ ਐਗਜ਼ਾਮ ਦੇ ਵਿੱਚ ਬਿਲਕੁਲ ਨਹੀਂ ਹੋਈ, ਕਿਉਂਕਿ ਟੀਚਰਸ ਨੇ ਬਹੁਤ ਵਧੀਆ ਗਾਈਡੈਂਸ ਦਿੱਤੀ ਤੇ Macro Global ਨੇ ਜੋ ਰੋਜ਼ ਹੈਂਡ ਆਊਟਸ ਮਿਲਦੇ ਸੀ, ਉਹਨਾਂ ਨੇ ਬਹੁਤ ਹੈਲਪ ਕੀਤੀ।
ਓਕੇ, ਤੁਹਾਨੂੰ ਇੱਥੋਂ ਦਾ ਜਿਹੜਾ ਲਰਨਿੰਗ ਐਨਵਾਇਰਮੈਂਟ ਕਿਵੇਂ ਦਾ ਲੱਗਿਆ?
ਮੈਮ, ਬਹੁਤ ਵਧੀਆ ਲਰਨਿੰਗ ਐਨਵਾਇਰਮੈਂਟ ਆ ਤੇ ਡਿਸਿਪਲਨ ਆ ਤੇ ਮੈਂ ਉਰੇ ਬਹੁਤ ਵਧੀਆ ਫੋਕਸ ਕਰ ਸਕਦਾ ਹਾਂ ਆਪਣੀ ਸਟੱਡੀ ਤੇ।
ਤੇ ਬਾਕੀ ਬੱਚਿਆਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ?
ਇਹ ਇੰਸਟੀਚਿਊਟ ਵਧੀਆ, ਜਿੱਥੇ ਜੋ ਮਾਨਤਾ ਪ੍ਰਾਪਤ ਆ ਤੇ ਮੈਂ ਬਹੁਤ ਵਧੀਆ ਤਰੀਕੇ ਨਾਲ ਉਹ ਆਪਣੇ ਬੈਂਡ ਸਕੋਰ ਅਚੀਵ ਕੀਤੇ ਆ ਤੇ ਇੱਥੇ ਆਪਾਂ ਵਧੀਆ ਤਰੀਕੇ ਨਾਲ ਫੋਕਸ ਕਰ ਸਕਦੇ ਹਾਂ।
ਕੁਛ ਇਹੋ ਜਿਹੀ ਚੀਜ਼ ਜਿਹੜੀ ਤੁਹਾਨੂੰ ਹਮੇਸ਼ਾ ਲਈ ਯਾਦ ਰਹੂਗੀ Macro Global ਮੁਜ਼ੱਫਰਪੁਰ ਤੋਂ?
ਮੈਮ, ਸਟਾਫ ਆ ਜੋ ਬਹੁਤ ਵਧੀਆ ਕੋਆਪਰੇਟ ਕਰਦਾ ਸਟੂਡੈਂਟ ਦੇ ਨਾਲ ਤੇ ਉਹ ਹਮੇਸ਼ਾ ਯਾਦ ਰਹੂ।
ਓਕੇ ਮੈਮ, ਤੁਹਾਨੂੰ ਕਿਦਾਂ ਦਾ ਲੱਗਿਆ ਸਾਡੇ ਨਾਲ ਜੁੜ ਕੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ।
ਤੁਸੀਂ ਖੁਸ਼ ਹੋ ਤੁਹਾਡੇ ਬੇਟੇ ਦੇ ਸਕੋਰ ਇੰਨੇ ਵਧੀਆ ਆਏ ਨੇ?
ਹਾਂਜੀ, ਅਸੀਂ ਬਹੁਤ ਹਾਂਜੀ, ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਚਲੋ, all the best, Navjot Singh, for your future.
Thank you.